ہیلو دوستو، آپاں ایہہ دو بول بولن دی کوشش جیہڑے کرن جا رہے آں، ایہہ دسنا تسیں وی کداں دے تہانوں لگے آ۔ روگاں وچوں روگ ہے ڈاڈھا، جس دا نام غریبی۔ غریبی اک ایسی بیماری آ وی جے کسے نوں لگ جے تاں گھن لگدا، ایہہ گھن وانگ بندے نوں کھا جاندی غریبی۔ اک غریبی دی گل کرن جا رہے آں، ہاں جی۔ او روگاں وچوں روگ ای ہے ڈاڈھا، او جس دا نام غریبی۔ روگاں وچوں روگ ای ہے ڈاڈھا، او جس دا نام غریਬੀ۔ مشکل ویلے چھڈ جاندے نیں رشتے دار قریبی۔ او مشکل ویلے چھڈ ਜਾਂਦੇ نیں رشتے دار قریبی۔ بھائی بھائیاں دا درد ونڈاؤندے تے بھائی بھائیاں دیاں باہواں۔ او بھائی بھائیاں دا درد ونڈاؤندے تے بھائی بھائیاں دیاں باہواں۔ او پیو دی سر دا تاج محمد، ماواں ٹھنڈیاں چھاواں۔ پیو دی سر دا تاج محمد، ماواں ٹھنڈیاں چھاواں۔ او ٹر گئے یار محبتاں والے تے نالے لے گئے ہاسے۔ ٹر گئے ਯਾਰ محبتاں والے تے نالے لے ਗਏ ہاسے۔ او دل نہیں لگدا ਯਾਰ ਮੁਹੰਮਦ، ਜਾਈਏ ਕਿਹੜੇ ਪਾਸੇ۔ او دل ਨਹੀਂ ਲੱਗਦਾ ਯਾਰ ਮੁਹੰਮਦ، ਜਾਈਏ ਕਿਹੜੇ ਪਾਸੇ۔ او ਚੰਗਿਆਂ ਦਾ ਤੇ ਹਰ ਕੋਈ ਬਣਦਾ ਤੇ ਤੂੰ ਮੰਦਿਆਂ ਦਾ ਮਾਲੀ। ਓ ਚੰਗਿਆਂ ਦਾ ਤੇ ਹਰ ਕੋਈ ਬਣਦਾ ਤੇ ਤੂੰ ਮੰਦਿਆਂ ਦਾ ਮਾਲੀ। ਇੱਕ ਸਹਾਰਾ ਤੇਰੇ ਨਾਂ ਦਾ, ਮੇਰੀ ਅਮਲਾ ਝੋਲੀ ਖਾਲੀ। ਇੱਕ ਸਹਾਰਾ ਤੇਰੇ ਨਾਂ ਦਾ, ਮੇਰੀ ਅਮਲਾ ਝੋਲੀ ਖਾਲੀ। ਇਹ ਦੁਨੀਆ ਮੁਸਾਫਿਰ ਖਾਨਾ, ਇਹ ਦੁਨੀਆ ਮੁਸਾਫਿਰ ਖਾਨਾ, ਤੇ ਕੋਈ ਆਵੇ ਕੋਈ ਜਾਵੇ। ਇਹ ਦੁਨੀਆ ਮੁਸਾਫਿਰ ਖਾਨਾ, ਤੇ ਕੋਈ ਆਵੇ ਕੋਈ ਜਾਵੇ। ਕਿਸ ਦੀ ਇੱਥੇ ਜੁਰਤ ਮੁਹੰਮਦ, ਜਿਹੜਾ ਮੱਕੇ ਡੇਰੇ ਲਾਵੇ। ਕਿਸ ਦੀ ਇੱਥੇ ਜੁਰਤ ਮੁਹੰਮਦ, ਜਿਹੜਾ ਮੱਕੇ ਡੇਰੇ ਲਾਵੇ।
ਸੋ ਦੋਸਤੋ, ਸਾਨੂੰ ਜ਼ਰੂਰ ਦੱਸਣਾ ਕਮੈਂਟਾਂ ਦੇ ਵਿੱਚ ਵੀ ਤੁਹਾਨੂੰ ਇਹ ਜਿਹੜੇ ਅਸੀਂ ਕਲਾਮ ਜਿਹੜਾ ਬੋਲਿਆ ਕਿੱਦਾਂ ਦਾ ਲੱਗਾ ਆ, ਕਿ ਰੋਗਾਂ ਵਿੱਚੋਂ ਰੋਗ ਹੈ ਡਾਢਾ ਜਿਸ ਦਾ ਨਾਮ ਗਰੀਬੀ। ਸਾਡੀ ਵੀ ਹੈਲਪ ਕਰਿਓ, ਬਹੁਤ ਬਹੁਤ ਤੁਹਾਡਾ ਧੰਨਵਾਦ ਹੋਊਗਾ। ਸਾਡੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੋ ਗਿਆ, ਸਾਡੀ ਸਪੋਰਟ ਕਰਨਾ ਜੀ। ਧੰਨਵਾਦ।